ਜਦੋਂ ਲੱਤ ਟੁੱਟ ਗਈ ਤਾਂ ਕਾਟੂ ਵਾਲਿਆਂ ਨੂੰ ਦੇਤੀ। ਆ ਲੈ।
ਦਰਸ਼ਨੀ।
ਆ ਦੇਖੋ।
ਲੈ ਬੂਰੀ ਨੂੰ ਭਾਲੀ ਜਾਣ, ਥਣ ਲੇਵੇ ਦੀ ਪਾਸ ਜਮ।
ਇਹ ਥੱਲੇ ਤਾਂ ਦੁੱਧ ਆ।
ਦੁੱਧ ਦੇ ਥੱਲੇ ਹੋਊਗਾ 4 ਲੀਟਰ,
ਉਹ ਕੱਟੂਗਾ ਮਗਰ, ਉਹ ਕੱਟੂਗਾ।
4-5 ਲੀਟਰ ਦੁੱਧ ਹੈਗਾ ਇਹਦੇ ਥੱਲੇ। ਪਾਲ ਦਾ ਕੋਈ ਹੈ ਹੀ ਨਹੀਂ।
ਇਹ ਤਾਂ ਝੋਟੀ ਦੂਜੇ ਤੀਜੇ
ਦੂਜੇ ਤੀਜੇ ਸੂਏ ਝੋਟੀ ਹੈ। ਕੁੰਡੀ ਦੇਖੋ ਕਿੰਨੀ ਹੈ ਜੀ,
ਸੋਹਣੀ ਦੇਖ ਕਿੰਨੀ ਆ।
ਸੋਹਣੀ ਦੇਖੋ ਕੁੰਡੀ ਕਿੰਨੀ ਹੈ। ਪਾਲ ਦਾ ਕੋਈ ਹੈ ਹੀ ਨਹੀਂ। ਤੇ ਪਸ਼ੂ ਭੈਣ ਕੱਟੀ ਹੂ ਮਗਰ ਜਾਈ ਪਸ਼ੂ ਨਹੀਂ ਜਾਂਦੇ ਐ।
ਤੇ ਉਹ ਵੀ ਕੱਟੀ ਆ ਤੇ ਦੇਖੀ ਭਲਾ, ਦੇਖੀ ਕੱਟੀ ਆ।
ਕੱਟੀ ਹੈ ਜੀ ਬੂਰੀ ਕੱਟੀ ਲੈ ਭੈਣ ਦੇ ਯਾਰ ਦੀ।
ਆਏ ਹਾਏ ਹਾਏ, ਕੱਟੀ ਆ।
ਮਿਲਦੀ ਨਹੀਂ, ਮੁੰਦਰਾਂ ਮਿਲਦੀਆਂ ਨਹੀਂ ਇਹੋ ਜਿਹੀਆਂ ਬੂਰੀਆਂ।
ਹੂੰ।
ਨਹੀਂ ਸਾਨੂੰ ਦੇ ਦੇ, ਅਸੀਂ ਲੈ ਲਾਂਗੇ 1000 ਰੁਪਏ ਦੀ, 1500 ਦੀ ਦੇ ਦੇਣ, ਹੁਣ ਲੈ ਲਾਂਗੇ 1500 ਦੀ।
ਦਿੰਦੇ ਨਹੀਂ ਆਪਾਂ ਨੂੰ ਤਾਂ ਕਿਸੇ ਕੀਮਤ 'ਚ ਨਹੀਂ ਦਿੰਦੇ, ਦਿੰਦੇ ਨਹੀਂ ਕਿਸੇ ਵੀ ਕੀਮਤ ਤੇ ਨਹੀਂ
ਦਿੰਦੇ ਨਹੀਂ 1500 ਦੀ ਦਿੰਦੇ ਨਹੀਂ ਗੇ।
1500
ਦਿੰਦੇ।
ਪੁੱਛ ਲੈਨੇ ਆ ਕੱਟੀ ਦੇ ਦੇ 1500 ਦੀ ਹੁਣ ਲੈ ਜਾਂਗੇ, ਨਮਾ ਧਮਾ ਕੇ ਨਾਲੇ ਭੈਣ ਦੇ ਯਾਰ ਦੀ ਇਹਦੀ ਜਾਨ ਬਚੂਗੀ, ਨਾਲੇ ਪਾਲਾਂਗੇ।
ਪੁੱਛ
ਬੁਲਾਵਾਂ।
ਪੁੱਛੀ।
ਪੁੱਛੀ ਬੁਲਾ ਕੇ।
ਹਲੋ, ਉਰੇ ਇੱਕ ਮਿੰਟ। ਹਾਂ ਹਾਂ,
ਉਹ ਕੱਟੀ ਦੇ ਦਿਓਗੇ?
ਆ ਕੱਟੀ ਦੇ ਦੋ ਯਾਰ।
ਕਿੰਨੇ ਦੀ ਦਿਓਗੇ? ਹਾਂ
अरे नहीं रे नहीं, गलत बात नहीं।
ਹੂੰ।
6000 की। रुक जा भाई, रुक जा।
ਕੋਈ ਹਿਸਾਬ ਨਾ ਦੱਸ ਦੇ ਕੋਈ।
देख कट्टी वेख कैसी है।
6000 ਦਾ ਬੱਕਰਾ ਇਹ,
ਉਹ ਪਾਲ ਲਾਂਗੇ।
मालक ने मांगे 8,500, मैंने करे 6।
ਤੂੰ ਤਾਂ ਬੱਕਰੇ ਵਾਲਾ ਕੰਮ ਕਰਨ ਲੱਗ ਗਿਆ।
चलो चलो जी देख लो।
ਮੈਂ ਜਿਸ ਤੇ ਲਈ ਉਸ ਤੇ ਪੁੱਛ ਕਿਆ ਦੇ ਦੋ,
ਕੀ ਦੇਣਾ ਕੱਢ
ਮਰੀ ਜਮਾ ਪਈ ਹੈ ਵਿਚਾਰੀ।
ਉਹ ਕੁਝ ਦੇਣਾ ਵੀ ਤੂੰ ਤੋਂ ਸੁਣਾ ਹੈ।
ਹਜ਼ਾਰ ਹਜ਼ਾਰ ਰੁਪਇਆ ਦੇ ਦੇਣੇ ਹੈਗਾ।
ਵਹਾਂ ਬੰਦ ਹੈ, ਵਹਾਂ ਬੰਦ ਹੈ,
चलो कोई नहीं ना, आगे कोई बात नहीं।
ਵਹਾਂ ਬੰਦ ਹੈ। ਕੋਈ ਨਹੀਂ, ਕੋਈ ਨਹੀਂ।
कितने मांग लिए ना 6000।
ਇਹ 7500 ਰੁਪਏ ਕੀ।
ਚਲੋ ਕਿਉਂ ਜੀ ਠੀਕ ਹੈ, ਦੇਖ ਲਓ
ਆਇਆ ਮਿਲਦੀ ਹੈ ਯਾਰ ਕੱਟੀ ਝੱਲ ਗਈ।
ਦਿੰਦੇ ਨਹੀਂ ਕਿਸੇ ਵੀ ਕੀਮਤ ਤੇ, ਮੈਂ ਤੈਨੂੰ ਕਿਹਾ ਸੀ ਦਿੰਦੇ ਨਹੀਂ
ਕਿਸੇ ਕੀਮਤ ਤੇ ਨਹੀਂ ਦੇ ਰਹੇ। 6000 ਦੀ ਇਹ ਬੱਕਰੇ ਦਾ ਮੁੱਲ ਤੋਲ ਤੋਲ ਲਿਆ ਮੀਟ ਦਾ ਮੁੱਲ ਬਣੂਗਾ ਕਿੱਥੋਂ ਬਈ ਯਾਰ, ਭੈਣ ਚੋਦ ਦਾ ਐ ਜਾਈ ਜਾਂਦਾ।
ਕਿਸੇ ਵੀ ਕੀਮਤ ਤੇ ਦਿੰਦੇ। ਉਹ ਨਹੀਂ ਵੀਡੀਓ ਉਹ ਚੜੀ ਚੋਂ ਬਣੂਗਾ। ਆਹ ਕੱਟੀ ਦੀ ਜੇ ਲੱਤ ਬਣਾ ਲੈਂਦਾ ਭਲਾ ਕੀ ਹੁੰਦਾ ਸੀ ਕੋਈ। ਤੇ ਆਹ ਕਿਹੜੀ ਮੈਚ ਲਿਆਏ ਨੇ, ਉਹ ਜਮਾਂ ਝੋਟੀ ਦੀ ਮੱਝ ਸੀ।
ਉਹ ਪਰਲੇ ਪਾਸੇ ਝੋਟੀ ਕਿੰਨੀ ਤਕੜੀ ਖੜੀ ਆ, ਕੀ ਕਰਾਂਗੇ?
ਉਹ ਦੇਖੋ। ਹਾਂ।
ਡੱਬੀ ਨਹੀਂ ਡੱਬੀ
ਡੱਬੀ ਨਹੀਂ, ਇਹ ਕਵਰ 'ਚ ਜੇਬ 'ਚ ਪੈ ਜਾਂਦੀ ਹੈ, ਮਤਲਬ ਡੱਬੀ ਜੇਬ 'ਚ ਨਹੀਂ ਪੈਂਦੀ।
ਮੀਟ ਹੋ ਗਿਆ ਮਹਿੰਗਾ ਯਾਰ, ਇਹ ਸੂਰ ਖਾਂਦੇ ਨੇ ਵਾਲਾ ਮੀਟ।
ਦੇ ਦੇ,
20 100 ਦੇਵਾਂ
ਇਹ ਬਾਈ ਆਓ ਮੈਚ ਦੇਖੀ, ਇਹ ਮੈਂ
ਦੇ ਦੇ ਜਿਹੜਾ 100 ਦੇਣਾ
ਜਾਂ 100 ਦੇਵਾਂਗੇ, ਚਿੱਤ
ਜ਼ੂਮ ਕਰਕੇ ਦਿਖਾਉਣਾ।
ਦੇ ਦੇ, 100 ਦੇ ਦੇ।
ਮੰਨਦਾ ਤੇਰਾ ਠੀਕ ਹੈ, ਨਹੀਂ ਨਹੀਂ
ਇਹ ਆਹ ਮੈਚ ਦੇ ਥੱਲੇ ਦੇਖ ਥਣ, 5-6 ਲੀਟਰ ਦੁੱਧ ਹੈ।
ਆ ਲੈ ਫੜ,
ਹਾਂ ਮੈਂ ਬਹੁਤ ਵਧੀਆ ਲੈ ਭੈਣ ਦੇ ਯਾਰ ਦੇ ਕੀ ਕਰੂ।
ਹੂੰ ਹੂੰ।
ਉਹ ਮੇਰੇ ਕੋਲੇ ਹੈ ਹੀ ਨਹੀਂ, ਮੈਂ ਤਾਂ ਇਹ ਤੋਂ ਦਵਾਏ ਆ।
ਮਾ ਹੈ ਹੀ ਨਹੀਂ ਮਾ।
ਇਹ ਤਾਂ ਡੱਬਿਆਂ ਦਾ ਪੀਣਗੇ, ਉੱਜੜੂ ਪੰਜਾਬ ਤਾਂ ਇਹਨਾਂ ਦਾ ਪਾਪ ਹੀ ਮਾਰ
ਜਿਹੜੀ ਪਿਆ ਬਾਈ ਪਰਲੇ ਪਏ ਝੋਟੀ ਦੇਖ ਕੇ ਇਹ ਜੀ ਮੁੰਦਰ ਵਰਗੀ ਥਾਂ
ਜਾਊਂਗਾ ਮੈਂ ਇਹਨਾਂ ਤੋਂ। ਇਹ ਥੋੜਾ ਜਿਹਾ ਮੈਨੂੰ ਉੱਡ ਕੇ ਪੈਂਦੇ ਨੇ ਕਿ ਵੀ ਵਾਂਗੂ ਤਾਂ ਮੈਂ ਸੋਸ਼ਲ ਮੀਡੀਆ 'ਚ ਕਰ ਕੁਛ ਨਹੀਂ ਚੱਕਦੇ ਕਾਕਾ, ਫੇਰ ਵੀ ਚਲੋ ਵੀ ਕਾਹਨੂੰ ਲੜਨਾ। ਤੇ ਉਧਰ ਦੀ ਦਿਖਾਊਂਗਾ ਪੁੱਛ ਕੇ।
ਮੁੱਲ ਆ ਭੈਣ ਚੋਦ ਦੀ।
ਲੈ ਭਾਈ,
ਦਿੰਦੇ ਨਹੀਂ ਇਹਨਾਂ ਨੂੰ ਵੀ ਫੜਾ ਦੇਣੇ ਜਰਕਣ।
ਇਹ ਐਡੇ ਬੇਈਮਾਨ ਬੰਦੇ ਆ ਇਹ।
ਮਰੀਆਂ ਹੋਈਆਂ ਵੀ ਟਰੱਕਾਂ ਦੇ ਵਿੱਚ ਲਈ ਫਿਰਦੇ ਨੇ ਇਹ ਬੰਦੇ,
ਹੁਣ ਲਾ ਆ, ਹੁਣ ਮੈਂ
ਬਈ ਆਪਣਾ ਕਿਸਾਨ ਸੀ ਬੰਦਾ ਕੋਈ, ਮੈਂ ਸਾਡੋਂ ਸੀ
ਜਮਾ ਮਰੀਆਂ ਹੋਈਆਂ। ਇਹ ਆ ਦੇਖ।
5 ਕਿਲੋ ਦੁੱਧ ਦੇਈ
ਉਹਦੇ ਭਾਰ ਪੈਂਦਾ ਸੀ, ਟੀਕਾ ਲਾਦਾ ਸੂਣ ਵਾਲੀ ਮਸੀ ਭਈ ਸੱਦ ਲਿਆ ਦੇਖ ਕੇ ਵੀ ਮੈਂ ਸਾਡੋਂ ਦਾ ਸੀ ਉਹਨੇ ਰੋੜੀ
ਵੱਧ ਤੋਂ ਵੱਧ 50 52 ਹੀ ਇੰਨੇ ਕੁ ਦੀ ਲੈ ਜਾਣਗੇ।
ਹਾਂ
ਵੀ ਚੱਲ ਆਪਾਂ ਸਵਾ ਦੂਗਾ, ਆਪਾਂ ਉਹ ਕਰ ਲੈਂਦੇ ਹਾਂ ਬੰਦੇ ਤੇ ਵੀ ਤਰਸ ਖਾ ਜਾਂਦੇ ਹਾਂ।
ਹਾਂ,
ਉਹਨੇ ਦੇਖਿਆ ਜਦੋਂ ਹੱਥ ਪਾ ਕੇ, ਕਹਿੰਦਾ ਵੀ ਇਹ ਤਾਂ ਨਹੀਂ ਭਾਈ, ਦੂਜੇ ਨੂੰ ਭੇਜਤਾ। ਕਹਿੰਦਾ 25,000 ਰੁਪਈਆ ਦਿੰਨੇ ਮੈਂ ਇਸਦਾ।
ਉਹ ਜਿਹੜੀ ਸਾਡੇ ਵਾਲੀ ਦੀ ਲਈ ਸੀ।
ਨਹੀਂ ਇੱਥੇ ਨਹੀਂ, ਫੱਗੂ ਦੀ ਗੱਲ। 35,000 ਦੀ ਤੇ ਆਪਣੇ ਵਰਗਿਆਂ ਨੇ ਕਹਿ ਕੇ ਚੁਕਾਤੀ, ਗੱਡੀ 'ਚ ਚੜਾਤੀ ਚੱਕ ਕੇ ਮੈਂ ਰੋੜੀ ਜਾ ਕੇ ਲਾਤੀ, ਭੈਣ ਦੇ ਯਾਰਾਂ ਨੇ ਵਿੱਚ ਹੀ ਸਵਾਤੀ ਗੱਡੀ ਦੇ ਮੇਰੀ ਦੇ।
ਹੂੰ,
ਉਹਦਾ ਵਿਚਾਰਾ 35,000 ਲੈ ਕੇ ਵਗ ਗਿਆ।
ਅੱਛਾ ਜੀ,
80-85 ਹਜ਼ਾਰ ਦੀ ਮੱਝ ਸੀ ਉਹਨਾਂ ਟਾਈਮ 'ਚ।
ਇਹ ਐਂ ਕਰਦੇ ਨੇ।
ਤੇ ਮੈਂ ਨੇ ਜਦੋਂ ਕਟਰੂ ਮਰਿਆ ਸੀ ਨਿਕੜਤਾ, ਤੇ ਮੈਂ ਨੇ ਕੰਨ ਮਾਰ ਕੇ ਦੇ ਵਿੱਚੋਂ ਖੜੀ ਹੋ ਗਈ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ।
ਅੱਛਾ, ਇਹ ਕਹਿੰਦੇ ਵੀ ਮੈਂ ਤਾਂ ਮਰੂਗੀ ਤੇਰੀ ਹੈ।
ਮਰੂਗੀ ਮੈਂ ਕਹਿੰਦੇ
ਅੱਛਾ, ਤੇ ਫਿਰ ਮੁੜ ਕੇ ਕੱਟਰੂ ਕਢਾ ਕੇ ਬਾਹਲਾ ਜ਼ੁਲਮ ਕਰਦੇ ਯਾਰ ਇਹ।
ਕਟਰੂ ਸਵਾਤੀ ਮੈਂ ਘਰੇ ਜਾ ਕੇ। ਇਹ ਜ਼ੁਲਮ ਕਰਦੇ ਆ ਇਹ ਭੈਣ ਚੋ 80-85 ਹਜ਼ਾਰ ਦੇ ਆਪਾਂ ਤਰਸ ਖਾ ਜਾਂਦੇ, ਇਹ ਨਹੀਂ ਖਾਂਦੇ।
ਨਹੀਂ ਕਰਦੇ
ਡਿੱਗ ਪਈ ਹੋਊ ਕਿਤੇ ਵਿੱਚ, ਸੱਟ ਵੱਜੀ ਹੋਊ ਬੱਚੇ ਪਰ ਲੱਤ ਤੀ
ਇਹਦਾ ਡੱਕਰੇ ਹੋ ਜਾਣੇ ਵਿਚਾਰੀਆਂ ਦੇ ਕੰਨ
ਹੋਈ ਤਾਂ ਜਾਣ ਯਾਰ।
ਯਾਰ ਐਡੀ ਐਡੀ
ਅਸੀਂ ਇਹਦੇ ਤਰਾਜ ਨਹੀਂ ਲਾਉਂਦੇ ਵੀ ਇਹ ਬੁੱਚੜਖਾਨੇ ਚਲ ਜਾਂਦੇ ਆ। ਤਰਾਜ ਆਹ ਹੁਣ ਆਹ ਬੁਰੀ ਮੱਝ ਹੈ, ਇਹ 'ਚ ਕੋਈ ਤਥਾ ਨਹੀਂ ਹੈਗੀ ਵੀ ਭੈਣ ਦਾ ਲੌੜਿਆ ਤੂੰ ਜੇ ਕੋਈ ਨਹੀਂ ਸਮਰਦੀ ਸੁਮਰਦੀ, ਇਹਨੂੰ ਦਵਾਈ ਦਵੂਈ ਦਵਾ ਕੇ ਦੁਬਾਰੇ ਸਮਰਾ ਲੈ।
ਨਾ ਕਿਸੇ ਨੂੰ ਪਿੰਡ ਚ ਦੇ ਦੇ।
ਇਹ ਭੈਣ ਚੋਂ ਲੱਖ ਰੁਪਏ ਦੀ ਮੈਂ ਅੱਛਾ 10 ਕਿਲੋ ਦੁੱਧ ਦੀ ਮਾਲਕ ਹੈ।
ਬੂਰੀ ਕੱਟੀ ਤੇ ਰੱਖ ਲੈ, ਬੂਰੀ ਕੱਟੀ ਮਿਲਦੀ ਨਹੀਂ ਜੀ
ਆਹ
ਕੱਟੀ ਹੁਣ ਵੀ ਹੁੰਦੀ
ਹੁਣ।
ਕੱਟੀ ਆ, ਇਹ ਆ
ਆ, ਕੱਟੀ ਝੱਲਦੀ
ਕੱਟੀ ਦੇਖੋ
ਲੈ।
ਐ।
ਕਿੰਨੀ ਸੋਹਣੀ ਸੁਨੱਖੀ ਕੱਟੀ ਐ।
ਹੁਣ ਕੱਟੀ ਪਾਈ ਸੀ ਇਹ ਥੱਲੇ, ਝੱਲ ਗਈ, ਮਿਲਦੀ ਹੈਗੀ।
ਚਾਚੂ ਮਿਲਦੀ ਆ ਕੱਟੀ ਤੇ ਇਹ। ਹੂੰ
ਵਿੱਚ ਤਾਂ ਯਾਰ ਸਾਹਮਣ ਦੇ ਤੋੜੀ ਦੇ ਹੀ ਵੜਾਈ ਜਾਂਦੇ ਆ ਮਾਲ ਹੈ,
ਹੂੰ
ਪਾਲਦਾ ਕੋਈ ਹੈ ਨਹੀਂ ਬਈ, ਐ ਦੱਸੋ ਕੋਈ ਝੋਟੀ ਪਾਲਦਾ ਕੋਈ ਪਸ਼ੂ ਪਾਲਣਗੇ ਕਿੱਥੋਂ?
ਪਾਲਦਾ ਨਹੀਂ ਹਲਾ। ਕੱਟੀ ਐ ਭੈਣ ਦੇ ਮਗਰ ਇੰਨੀ ਵਧੀਆ।
ਹੂੰ
ਇਹ ਤਾਂ ਡਬਲ ਆਈ। ਹਾਂ, ਡਬਲ ਆਇਆ ਤਾਂ
ਕੱਟੀ ਤਾਂ ਰੱਖ ਲਓ। ਤੂੰ ਐ ਕਰ, ਕੋਈ ਦੁੱਧ ਵਾਲਾ ਲੈਂਦਾ
ਆ ਇਹਦਾ ਕੀ ਕਸੂਰ ਸੀ ਬਛੂਬ ਦਾ ਯਾਰ?
ਤੁਹਾਨੂੰ ਦੇਈ ਜਾਂਦਾ, 200 ਦੇ ਦੇ ਬਸ ਇੱਕ ਆ ਜੀ, ਜਿਹੜੀ ਗੱਲ ਮੈਂ ਲਾ
ਉਹ ਮੱਝ ਮਰੀ ਪਈ ਆ
ਜਿਹੜੀ।
ਕਵਰ ਦੇ ਦਿੰਦੇ ਆ।
ਹਾਂ, ਹੈਗੇ ਆ ਸਾਹ ਚ।
ਉਹ ਵਿੱਚ,
200 ਰੁਪਿਆ ਕਹਿੰਦਾ ਵਾ, ਕੀ ਕਰਾਉਣੀ ਆ?
100 ਦਾ ਨੋਟ ਦੇ ਦੇ, ਵਾਧੂ ਆ।
ਤਾਂ ਹੀ ਤਾਂ ਇਹਨਾਂ ਦੀ ਪਿੱਠ ਮੱਚਦੀ ਆ ਮੇਰੇ ਤੇ।
ਡਬਲ ਹੈ ਸਕੂਟਰ ਮੋਟਰਸਾਈਕਲ।
ਦੂਜਾ ਡੱਬੀ ਨਹੀਂ।
ਕੱਟੀ ਦੀ ਲੱਤ ਟੁੱਟ ਗਈ, ਲੱਤ ਟੁੱਟਣ ਕਰਕੇ ਕਿਸੇ ਨੇ ਬਣਾਈ ਨਹੀਂ, ਕਾਟੂ ਮਾਲ ਦੇ ਵਿੱਚ ਦੇਤੀ। ਇਦੂ ਵੱਡਾ ਜ਼ੁਲਮ ਹੋਊ ਨਹੀਂ ਤਾਂ ਹੋਰ ਹੋਊ ਕਿਵੇਂ? ਜਿਹੜੀ ਉਹ ਮੱਝ ਹੈ, ਉਹਦੇ ਮੱਝ ਦੇ ਥੱਲੇ ਵੀ 7-8 ਲੀਟਰ ਦੁੱਧ ਜ਼ਰੂਰ ਹੈ। ਦਿਖਾਉਣਾ ਕੋਲੇ ਜਾ ਕੇ ਥੋੜ੍ਹਾ ਜਿਹਾ ਮੂਹਰੇ ਲਈ ਜਾਂਦੇ ਨੇ। ਤੇ ਅੱਜ ਤੁਹਾਨੂੰ ਕਾਟੂ ਮਾਲ ਬੁੱਚੜਾਂ ਦਾ ਖਰੀਦਿਆ ਹੋਇਆ, ਹਜੇ ਮੰਡੀ ਦੇ ਵਿੱਚ ਇੱਕ ਵੀ ਸੌਦਾ ਨਹੀਂ ਹੋਇਆ ਸੱਜਰਾਂ ਦਾ, ਤੇ ਕਾਟੂ ਮਾਲ ਦੇ ਵਿੱਚ ਆ ਇੱਕ ਟਰੱਕ ਖਰੀਦ ਵੀ ਲੈਤਾ। ਤੇ ਅੱਜ
ਹੈ ਵੀਡੀਓ ਬਣਾਉਣੀ ਆ, ਵੀਡੀਓ ਬਣਵਾ ਲਾ ਤੂੰ। ਆ ਫਿਰਦਾ ਬਾਈ।
ਇਹਦੀ ਲੱਤ ਟੁੱਟੀ ਆ ਮੁੰਡਿਆ ਓਏ, ਲੱਤ ਟੁੱਟੀ ਆ?
ਮੋਟੀ ਕੇ ਹੋ ਗਈ, ਮੋਟੀ ਕੇ ਵੀਡੀਓ ਵਾੜੋ ਨਾ ਪਾਇਆ ਕੱਟ ਕਿਆ ਹੋ ਗਿਆ?
ਨਹੀਂ, ਲੱਤ ਟੁੱਟ ਗਈ ਦੀ।
ਹਾਂ, ਲੱਤ ਟੁੱਟ ਗਈ।
ਅਰੇ ਹਾਲਾ ਟੁੱਟੀ ਬਾਈ, ਵੀਡੀਓ ਨਾ ਪਾਈ।
ਅੱਛਾ ਅੱਛਾ, ਨਹੀਂ ਪਾਉਂਦਾ ਵੀਡੀਓ, ਨਹੀਂ ਪਾਉਂਦਾ, ਨਹੀਂ ਨਹੀਂ ਪਾਉਂਦਾ ਨਹੀਂ ਵੀਡੀਓ।
ਉਹ ਵੀਡੀਓ ਕਿੱਥੋਂ ਪਾਉਂਦੇ ਬਾਈ ਜੀ? ਆ ਉੱਥੇ ਹੀ ਲਿੱਤੀ ਅਸੀਂ ਉਹ ਚੜਾ ਤੋਂ।
ਬਣਾ ਦਈਏ। ਕਿੰਨੇ ਚਿਰ ਦੀ ਹੋ ਗਈ ਇਹ?
1.75 ਸਾਲ ਦੀ।
ਹਾਂਜੀ।
ਠੀਕ ਹੈ। ਤੇ ਇਹ ਘਰ ਦੀ ਹੈ ਤੇਰੀ ਆਪਦੀ?
ਘਰ ਦੀ ਹੈ ਜੀ, ਘਰ ਦੀ।
ਅੱਛਾ, ਠੀਕ ਹੈ। ਲੈ ਵੀ, ਤੇ ਕਿੰਨੇ ਦੀ ਵੇਚਣੀ ਆ ਹੁਣ?
ਮੁੱਲ ਦਾ 55,000 ਕਰਦੇ 50 ਦੀ ਦੇ ਦਾਂਗੇ।
ਦੇਣ ਲੈਣ ਵਾਲੀ ਗੱਲ? ਇਹ ਦੀ ਮੋਬਾਈਲ ਨੰਬਰ?
ਮੋਬਾਈਲ ਨੰਬਰ ਨਹੀਂ ਇੰਨਾ ਮੇਰੇ ਯਾਦ।
ਪਿੰਡ ਕਿਹੜਾ? ਧੌਲਾ। ਠੀਕ ਹੈ ਯਾਰ, ਮੱਝ ਤੇਰੀ ਕੱਟੀ ਨਸਲ ਵਾਲੀ ਹੈ।
ਕਿੱਲ ਬਣ ਕੇ ਖੜ ਜਾਂਦੇ ਆ।
ਆ ਕੋਈ ਕਮੀ ਨਹੀਂ ਹੈਗੀ ਮੈਚ।
ਲੈ ਦੱਸ ਕੀ ਮੈਂ ਚ ਕਮੀ ਆ ਇਹਦੇ ਚ? ਤੋਰ ਲਾ, ਤੋਰ ਲਾ। ਘਰੇ ਰੱਖਣ ਨੂੰ ਲੈਣੀ ਆ? ਅੱਛਾ, ਆ ਕੱਟੀ ਆ ਮਗਰੇ ਦੇ। ਹੂੰ। ਕਿੰਨੇ ਚਿਰ ਦੀ ਸੂਈ ਆ ਮਿੱਤਰਾ ਇਹ?
ਹਾਂਜੀ,
ਕਿੰਨੇ ਚਿਰ ਦੀ?
ਇਹ 6 ਮਹੀਨੇ ਦੀ ਮੰਨਾ ਦੱਸ ਠੀਕ।
6 ਮਹੀਨਿਆਂ ਦੀ।
ਹਾਂ,
ਗੱਭਣ ਹੈ? ਗੱਭਣ ਕਿੰਨੇ ਚਿਰ ਦੀ ਹੈ?
6 ਮਹੀਨੇ।
ਚੈੱਕ ਪਾਸ ਹੈ?
ਹਾਂ, ਚੈੱਕ ਕਰਾ ਕੇ ਦੇਵਾਂਗੇ।
ਚੈੱਕ ਕਰਵਾਈ ਹੋਈ ਹੈ? ਅੱਛਾ, ਤੇ ਮਗਰ ਆਹ ਕੱਟੀ ਹੈ। ਤੇ ਜਾਇਜ਼ ਜਾਇਜ਼ ਪੈਸੇ ਕਿੰਨੇ ਮੰਗਦਾ ਇਹਨਾਂ ਦੇ?
ਇਹਦਾ 85,000 ਮੰਗਦੇ ਆ, ਜਦੋਂ ਕੋਈ ਮੌਕੇ ਤੇ ਤਾਂ ਛੂਟ ਕਰ ਲਾਂਗੇ।
ਤੇ ਕਿਹੜਾ ਪਿੰਡ ਆਪਣਾ?
ਮਹਿਲ ਕਲਾਂ।
ਮਹਿਲ ਕਲਾਂ। ਤੇ ਦੇਣ ਲੈਣ ਵਾਲੀ ਗੱਲ ਇੱਕ ਦੱਸ ਦੇ ਵੀ ਇੰਨੇ ਕੁ ਦੀ ਦੇਵਾਂਗੇ ਯਾਰ।
80,000 ਦੀ ਦੇ।
80,000। ਤੇ ਮੋਬਾਈਲ ਨੰਬਰ
98721 98979, 98721 95979, 98721 95979।
ਹੈ? ਇੱਕ ਵਾਰੀ ਫੇਰ ਬੋਲ ਸਮਾਰ ਕੇ, ਇੱਕ ਵਾਰੀ ਫੇਰ ਬੋਲ। ਠੀਕ ਹੈ ਜੀ, ਆ ਲਓ। ਇੱਕ ਛੋਟੇ ਜਿਹੇ ਕੱਦ ਦੀ ਬੜੀ ਸੁਨੱਖੀ ਕੱਟੀ ਹੈ। ਕਿੰਨੇ ਚਿਰ ਦੀ ਆ ਬਾਈ ਤੋਂ ਪੁੱਛਦੇ ਆ ਵੀ ਇਹਦੀ ਉਮਰ ਕਿੰਨੀ ਆ?
ਬਾਈ 14 ਮਹੀਨਿਆਂ ਦੀ।
14 ਮਹੀਨਿਆਂ ਦੀ।
ਹਾਂ
ਤੇ ਇਹਦੀ ਮਾਂ ਦਾ ਰਿਕਾਰਡ ਕੀ ਹੈ?
ਬਾਈ, ਲੋਕਲ ਲਈ ਹੈ, 12-13 ਕਿਲੋ ਕੱਢਦੀ ਹੈ।
ਅੱਛਾ, ਠੀਕ ਹੈ। ਤੇ ਉਹ ਇਹਦੇ ਕਿੰਨੇ ਚਿਰ ਦੀ ਆ ਹੁਣ ਹੋ ਗਈ?
ਤੇ 14 ਮਹੀਨੇ ਦੀ ਹੋ ਗਈ ਬਾਈ।
ਤੇ ਯਾਰ ਹੈ ਸਰੀਰ ਵਧੀਆ ਕੱਟੀ ਦਾ, ਬਣਨ ਵਾਲੀ ਆ।
ਹਾਂ ਹਾਂ
ਹਾਂ, ਪਿੱਠ ਪੁੜੇ ਦੀ ਵਧੀਆ। ਤੇ ਕਿੰਨੇ ਪੈਸੇ ਮੰਗਦਾ?
ਬਾਈ, 25,000 ਦੀ ਦੇ ਦਾਂਗੇ।
25,000।
ਹਾਂ
ਤੇ ਮੌਕੇ ਤੇ ਕੁਛ ਕਰ ਲੂੰਗੇ?
ਹਾਂ, ਮਾਨਤਾਨ ਕਰ ਦਾਂਗੇ ਯਾਰ, ਵੇਚਾਂਗੇ ਪਾਲਣ ਵਾਲੇ ਨੂੰ, ਵੱਢਣ ਵਾਲੇ ਨੂੰ ਦਿੰਦਾ ਹੈਗਾ।
ਹਾਂ, ਵੱਢਣ ਵਾਲੇ ਨੂੰ ਨਾ, ਵੱਢਣ ਵਾਲੇ ਨੂੰ ਨਾ ਦੀ ਇਹ ਤਾਂ। ਤੇ ਮੋਬਾਈਲ ਨੰਬਰ ਤੇਰਾ?
ਮੋਬਾਈਲ ਨੰਬਰ 98780 59108।
ਹਾਂ, ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਹਰੀਗੜ੍ਹ, ਹਰੀਗੜ੍ਹ ਮੌੜੀਆਂ।
ਹਰੀਗੜ੍ਹ, ਉਹ ਨਹਿਰ ਤੇ।
ਹਾਂ
ਅੱਛਾ, ਲੈ ਬਾਈ ਨਾਚ ਪਰ ਕਰ ਲਿਓ। ਹੋਰ ਵੀ ਰੱਖ ਦੋ ਕੱਟੀਆਂ ਲੈ ਲੂ ਕੇ?
ਨਾ, ਇਹ ਲੋਕਲ ਲੈ ਲਈ, ਕੋਈ ਵਧੀਆ ਲੱਗੀ ਲੈ ਲਈ, ਕੱਟੀ ਆਪਣੇ ਕੋਲੇ ਮੱਝਾਂ ਨੇ।
ਅੱਛਾ, ਬਾਕੀ ਆ ਠੀਕ।
ਹਾਂ।
ਇੱਕ ਹੋਰ ਮੱਝ ਦਿਖਾਉਂਦੇ ਆ। ਥੋੜੇ ਜਿਹੇ ਲਿੱਸੇ ਘੱਟ ਤਾਂ ਹੈ, ਮੱਝ ਦੁੱਧ ਵਾਲੀ ਹੈ। ਤੇ ਇੱਕ ਤੋਰਾ ਤਾਰਾ ਕਰਾਉਂਦੇ ਆ ਚੈੱਕ, ਫਿਰ ਪੁੱਛਦੇ ਆ ਵੀ ਕਿੰਨੇ ਪੈਸੇ ਮੰਗਦਾ ਬਾਈ। ਇਹ ਆ ਲਓ, ਮੋੜ ਲਿਆ ਬਾਈ, ਮੋੜ ਲਿਆ। ਇਹ ਇੱਕ ਵਾਰੀ ਆਰਡਰ ਉਡਰ ਚੈੱਕ ਕਰਾ ਦਿਆਂ। ਇਹ ਆ ਲਓ ਜੀ, ਬੰਨ ਲਾ ਸੱਜਣਾ, ਤੇ ਫੇਰ ਕਰ ਦਿਆਂਗੇ ਗੱਲ ਵੀ ਕੀ ਰੇਟ ਤੇ ਕਿੰਨਾ ਦੁੱਧ ਆ। ਮਗਰ ਕੱਟੀ ਆ ਇਹਦੇ ਮਗਰ ਕੱਟਾ ਬਾਈ?
ਪਤਾ ਨਹੀਂ ਯਾਰ, ਮੈਂ ਤਾਂ ਦੇਖਿਆ ਨਹੀਂ ਕੀ ਹੈ।
ਅੱਛਾ, ਕੱਟਾ।
ਕੱਟੀ ਹੈ, ਕੱਟੀ ਹੈ ਬਾਈ।
ਕੱਟੀ ਹੈ। ਤੇ ਕਿੰਨਵੇਂ ਸੂਏ ਹੋਊ ਭਲਾ ਮੋਟਾ ਸਾਹਿਬ?
ਇਹ ਬਾਈ ਤੀਸਰਾ ਸੂਆ।
ਤੀਜੇ ਸੂਏ। ਤੇ ਕਿੰਨੇ ਪੈਸੇ ਦੀ ਮੰਗ ਕਰਦਾ ਹੁਣ?
ਮੁੱਲ ਇੱਕ ਵੀਹ ਕਰਦੇ ਆ ਬਾਈ।
1.20। ਤੇ ਦੇਣ ਲੈਣ ਵਾਲੀ ਗੱਲ?
ਇਹ ਜਿਵੇਂ ਜੈਸ ਨੂੰ 5 ਦੀ ਦੇ ਦਾਂਗੇ ਬਾਈ।
5 ਦੀ। ਦੁੱਧ ਕਿੰਨੇ ਲੀਟਰ ਹੋਣੇ ਥੱਲੇ?
ਦੁੱਧ ਪਰਸੋਂ ਦੀ ਸੂਈ ਆ ਬਾਈ, 10 ਕਿਲੋ ਬੋਲੀ ਹੋਣੀ।
10 ਕਿਲੋ ਹੈ।
ਹਾਂ।
ਠੀਕ ਹੈ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ।
98780 59108।
ਠੀਕ ਹੈ। ਤੇ ਆਹ ਵੀ ਮੱਝ ਆਪਣੀ ਹੈ?
ਇਹ ਗੱਬਣ ਮੱਝ ਆ ਬਾਈ।
ਇਹ ਗੱਭਣ ਹੈ। ਕਿੰਨੇ ਕਿੰਨੇ ਕੁ ਦਿਨ ਦੀ ਕੱਚੀ ਹੈ ਹਜੇ?
ਇਹ ਕੱਢਦੀ ਆ ਬਾਈ ਹਫਤਾ।
ਹਫਤਾ?
ਹਾਂ, ਇੱਕ ਹਫਤਾ ਕੱਢ ਦੂ।
ਇੱਕ ਹਫਤਾ ਕਰਦੀ ਹੈ। ਤੇ ਕਿੰਨੀ ਕੁ ਰੇਂਜ ਚ ਹੈ ਇਹ?
ਹਾਂ, ਇਹਦਾ ਵੀ ਇੱਕ ਵੀਹ ਕਰਦੇ ਆ ਬਾਈ।
1.20 ਮੌਕੇ ਤੇ?
ਆ ਮੌਕੇ ਤੇ ਮਾਣ ਤਾਣ ਕਰਾਂਗੇ ਬਾਈ।
ਠੀਕ ਹੈ। ਕਹਿ ਦਿੰਦੇ ਕੱਚੀ?
ਇਹ ਲੈ ਜਾਓ ਬਾਈ, ਹਫਤਾ ਕੱਢ ਦੂ, ਅਗਲੀ ਮੰਡੀ ਨੂੰ ਤਿਆਰ।
ਹਫਤਾ ਲੈ ਜੂਗੀ ਹਜੇ। ਹਾਂ, ਠੀਕ ਹੈ ਬਾਈ, ਨਾਲ ਸੰਪਰਕ ਕਰ ਲਿਓ।
ਹਟ ਬੋਲੀ।
ਹਾਂ ਵੀ ਸੱਜਣਾ, ਕਿੰਨੇ ਚਿਰ ਦੀ ਹੈ ਇਹ?
1.5 ਸਾਲ ਦੀ।
1.5 ਸਾਲ ਦੀ। ਕੀ ਮੰਗਦਾ?
ਮੁੱਲ ਇਹਦਾ 30,000।
30,000 ਮੌਕੇ ਤੇ। ਅੱਛਾ, ਤੇ ਚੱਲ ਹੋਰ ਦਿੰਦੇ ਹਾਂ ਤੁਹਾਨੂੰ ਰੇਟ ਦੀ ਜਾਣਕਾਰੀ ਵੀ ਰੇਟ ਕੀ ਕੀ ਮੰਗਦੇ ਆ ਲੋਕ ਤੇ ਕੀ ਕੀ ਭਾਅ ਮੰਗਦੇ ਆ। ਸਤਿ ਸ੍ਰੀ ਅਕਾਲ ਬਾਈ, ਕਿੰਨੇ ਚਿਰ ਦੀ ਹੈ ਇਹ ਕੱਟੀ?
ਹੈ ਜੀ, ਸਾਲ ਦੀ ਹੈ।
ਕਿੰਨੇ ਚਿਰ ਦੀ ਹੈ ਇਹ? ਸਾਲ ਦੀ। ਕੀ ਪੈਸੇ ਮੰਗਦਾ ਹੁਣ ਤੋਂ?
30,000।
ਦੇਣ ਲੈਣ ਵਾਲੀ ਗੱਲ?
ਇਹ ਨਾਲੇ ਦੇ ਦਾਂਗੇ 28 ਦੀ।
28 ਦੀ। ਤੇ ਮੋਬਾਈਲ ਨੰਬਰ?
99157 65345।
ਹਾਂ, ਠੀਕ ਆ। ਇਹ ਹਾਲਤ ਜੀ। ਹੋਰ ਦਿਖਾਉਣਾ।
ਬਹੁਤ ਚੰਗੀ ਮਹਿੰਦੀ ਕੱਟੀ ਹੈ।
ਅੱਛਾ ਜੀ, ਕਿਵੇਂ ਆ ਮੁੰਡਿਆ?
ਜੀ।
ਹਾਂ, ਕਿੰਨੇ ਚਿਰ ਦਾ ਹੋ ਗਿਆ ਬੱਚਾ ਇਹ?
ਇਹ 10 ਮਹੀਨਿਆਂ ਦਾ ਜੀ।
10 ਮਹੀਨੇ ਦੀ। ਠੀਕ ਹੈ। ਤੇ ਕੀ ਡਿਮਾਂਡ ਕਰਦਾ ਹੁਣ ਇਹਦੀ?
ਇਹਦਾ 20,000 ਮੰਗਦੇ ਜੀ।
ਦੇਣ ਲੈਣ ਵਾਲੀ ਗੱਲ?
15 ਹੀ ਦੇ ਦਾਂਗੇ।
ਜੇਬ 'ਚ ਕਿੰਨੇ ਕੁ ਪਾਉਣੇ ਨੇ?
15,000 ਜੀ।
15। ਤੇ ਮੋਬਾਈਲ ਨੰਬਰ
9653223915 ਜੀ।
ਕਿ ਇੱਕ ਵਾਰੀ ਫਿਰ ਬੋਲੀ।
9653223915 ਜੀ।
ਪਿੰਡ?
ਪਿੰਡ ਰੱਲਾ ਜੀ, ਜ਼ਿਲ੍ਹਾ ਮਾਨਸਾ।
ਰੱਲਾ, ਜ਼ਿਲ੍ਹਾ ਮਾਨਸਾ। ਇਹ ਆ ਲਓ ਜੀ, ਇਹ ਦਿਖਾਈ ਮਾੜਾ ਜਿਹਾ, ਤੋਰੀ ਮਾੜਾ ਜੀ। ਇਹ ਆ ਲਓ ਜੀ, ਇਹਦੀਆਂ ਥਣੀਆਂ ਜੀਆਂ ਦਿਖਾਈ। ਓਏ ਹੌਲੀ, ਓਏ ਹੌਲੀ। ਕਿੰਨੇ ਚਿਰ ਦੇ ਆ ਮੁੰਡਾ ਇਹ ਕੱਟੀ?
ਇਹ ਹੈਗੇ ਜੀ 1.75 ਸਾਲ ਦੀ।
1.75 ਸਾਲ ਦੀ। ਕਿੰਨੇ ਪੈਸੇ ਮੰਗਦਾ?
35,000 ਜੀ।
ਤੇ ਦੇਣ ਲੈਣ ਵਾਲੀ ਗੱਲ?
ਦੇ ਦਾਂਗੇ ਬਸ 30 ਤੇ ਦੇ ਦਾਂਗੇ।
30 ਦੇ ਲੱਗ। Mobile number?
9441496015।
ਪਿੰਡ ਕਿਹੜਾ?
ਭੋਪਾਲ ਜੀ।
ਭਾਲ। ਠੀਕ ਹੈ, ਲੈ ਚਲੋ ਹੋਰ ਦੇਖਦੇ ਹਾਂ ਫਿਰ।
ਬਹੁਤ ਚੰਗੀ ਮਹਿੰਦੀ ਕੱਟੀ ਹੈ।
ਕਿੰਨੇ ਪੈਸੇ ਮੰਗਦੇ ਹੋ ਇਹਦੇ? ਕਿੰਨੇ ਪੈਸੇ ਮੰਗਦੇ ਹੋ? ਹੈਂ? ਕਿਹੜੀ ਦਾ? ਆ ਇਹਦਾ ਹੈਂ? ਹੈਂ? 55। ਕਿੰਨੇ ਚਿਰ ਦੀ ਹੋ ਗਈ? ਤਾਰਾਂ ਦਿੰਦੀ ਐ?
ਲਾ ਲਓ ਜੀ। ਤੇ ਆਹ ਓਏ ਨਿੱਕੀ ਜੀ।
ਨਿੱਕੀ ਦਾ 9000 ਰੁਪਇਆ ਇਹ ਨੀਲੀ ਦਾ ਵੀ ਹੈ।
ਨੀਲੀ ਰਾਵੀ ਹੈ। ਜੇ ਜਾਇਜ਼ ਮੰਗੇ ਤਾਂ ਲੈ ਜੂ ਮੈਂ, ਜਾਇਜ਼ ਲੈਣੇ ਤਾਂ ਲੈ ਜਾਣਾ ਹੈ। ਹੈ
ਵਧੀਆ ਪਾਲਣ ਵਾਲੀ,
ਠੀਕ ਆ।
ਪਾਲਣ ਵਾਲੀ ਵਧੀਆ ਨਸਲ ਦੀ ਕੱਟੀ ਆ।
ਜਾਇਜ਼ ਜਾਇਜ਼ ਕਿੰਨੇ ਦੀ?
8000 ਦੀ ਦੇ ਦੇ।
ਬੋਲ ਆ ਯਾਰ,
ਉਹ ਬਾਹਲਾ ਨਹੀਂ, ਇਹ ਜੇ ਤੈਨੂੰ ਉਹ ਦੂਜੀ ਦੇ ਦਾਂਗੇ, ਉਹ ਦੂਜੀ 15 15 ਉਹ ਤਾਂ ਘੱਟ ਵੀ ਬਣ ਜੂ।
ਆਲਾ ਨਹੀਂ। ਅੱਛਾ।
ਹਾਂ, ਪੈਂਟ ਨੁਕਸ ਨਹੀਂ ਭੈਣ ਚੋਦ।
ਆ ਤਾਂ ਗੱਬੜ ਹੋਈ ਯਾਰ।
ਗੱਲ ਕਰ ਵੀ ਇਹ ਇਹਦਾ ਚੱਲ ਮੰਨਦੇ ਆ ਭੈਣ ਚੋਦ ਦਾ ਮੱਛ
ਜੋ ਤਾਂ ਸੇੜ ਬੈਠ ਗਈ ਇਸਕੀ ਤਾਂ।
ਸਾਈਡ ਬੈਠ ਗਈ, ਮੱਛ ਬਣ ਜਾਂਦੇ ਆ ਪਸ਼ੂ। ਉੱਤੋਂ ਤਾਂ ਕਿੰਨੀ ਸਾਫ਼ ਹੈ ਭੈਣ ਚੋਦ, ਗੱਲ ਕਰ ਠੀਕ ਹੈ, ਪਸ਼ੂ ਥੱਲੋਂ ਲੇਵੇ ਦਾ ਗਲ ਗਿਆ।
ਬਾਹਲਾ ਜਾਣ ਲੱਗ ਗਿਆ ਕੱਟ।